ਇਹ ਸਾਡੇ ਪਿੰਡ ਦੇ ਅਸਵਾਲ ਦੇ ਵਾਸੀ ਨੇ ਐਕਸ ਸੁਖਦਾਰ ਸਿੰਘ ਜਤਿੰਦਰ ਸਿੰਘ ਠੀਕ ਹੈ ਬਟਾਲਾ ਰਹਿੰਦੇ ਨੇ ਤੇ ਇਹ ਆਉਂਦੇ ਸੀਗੇ ਧਰਮਕੋਟ ਵੱਲੋਂ ਦੀ ਇਹਨਾਂ ਦੇ ਮੋਟਰਸਾਈਕਲ ਦੇ ਇੱਕ ਗੱਡੀ ਖਲੋਤੀ ਹੈ ਗੱਡੀ ਦੀ ਬਾਰੀ ਖੋਲੀ ਹੈ ਬਾਰੀ ਵੱਜੀ ਇਹਨਾਂ ਦੇ ਤੇ ਡਿੱਗੇ ਨੇ ਪਿੱਛੋਂ ਗੱਡੀ ਆਉਂਦੀ ਕੋਈ ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉਤੋਂ ਦੀ ਲੰਘਦੀ ਹੈ ਇਹਨਾਂ ਦੀ ਆਉਣ ਦਾ ਸੌਟ ਡੈਥ ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮੈਸੇਜ ਉਹ ਅਸਲੇ ਅਮਨਦੀਪ ਹਸਪੀਟਲ ਅਗੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ ਮਮੀ ਡਰੀ ਇਹਨਾਂ ਦੇ ਦੀ ਡੈਥ ਹੋ ਗਈ ਹੈ ਪਿੰਡ ਘਰ ਹੈਗਾ ਹੈ ਪਰ ਇਹਦੇ ਬਟਾਲੇ ਇੱਥੇ ਮੱਲੀ ਮਾਰਕੀ ਸਰ ਕੰਮ ਕੋਈ ਨਹੀਂ ਕਰਦਾ ਸੁਭਦਾਰ ਮੇਰੇ ਸੁਭਦਾਰ ਆਏ ਨੇ ਪੈਨਸ਼ਨ ਹਾਂ ਕਿੱਥੇ ਕਰਕੇ ਐਕਸੀਡੈਂਟ ਇਹ ਆਪਣੇ ਧਰਮਕੋਟ ਜਿੱਥੇ ਗੱਡੀਆਂ ਦੀ ਲੈਂ ਨੀ ਲੱਗੀ ਹੁੰਦੀ ਹਾਂਜੀ ਧਰਮਕੋਟ ਤੋਂ ਆਪਾਂ ਚ ਟੋਰਾ ਵਾਲੀ ਨੂੰ ਟਰਨ ਹੁੰਦਾ ਹੈ ਉਹਦੇ ਲਾਗੇ ਸਰ ਕੰਪਲੀਟ ਗੀ ਚੁੱਕਾ ਹੈ ਕੰਪਲੀਟ ਹੁਣ ਕਾਹੀ ਤੇ ਸਾਰਾ ਕੀਤਾ ਹੈ ਹੁਣ ਇਹਨਾਂ ਦਾ ਕੋਈ ਨਿੱਜੀ ਰਿਸ਼ਤਾ ਖੂਨ ਦਾ ਰਿਸ਼ਤਾ ਜਿਹੜਾ ਉਹਨੇ ਕੰਮੇਡ ਲਖਾਣੀ ਹੈ ਅਸੀਂ ਪਿੰਡ ਵੱਲੋਂ ਆਏ ਆ ਸਰ ਕਿੰਨੀ ਕੁ ਉਮਰ ਹੈ ਲੈ ਇਹਨਾਂ ਦੀ ਉਮਰ ਮੇਰੇ ਖਿਆਲ ਨਾਲ ਹੈ 45 ਸਾਲ ਤੋਂ 45 40 ਸਾਲ ਦੀ ਅ ਅੱਜ 2:30 ਵਜੇ ਸਾਡੇ ਕੋਲ ਇੱਕ ਬ੍ਰੌਡਡਟ ਅ ਪਰਸਨ ਦੀ ਇੱਕ ਆਈਜ਼ ਬੋਟਡ ਪਰਸਨ ਆਏ ਸੀਗੇ ਤੇ ਜਿੱਤੇ ਜਤਿੰਦਰ ਸਿੰਘ ਨਾਮ son of ਧਰਮ ਸਿੰਘ ਠੀਕ ਹੈ ਰੈਜ਼ੀਡੈਂਟ ਆਫ ਮੱਲੀ ਮਾਰਕੀਟ ਅਕਰੈਂਸੀ ਕੀ ਧਰਮ ਕੋ ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਹੋਇਆ ਸੀ ਲੋ ਉਥੋਂ ਪ੍ਰੋਡੈਕਟ ਪੇਸ਼ੈਂਟ ਲਿਆਂਦੇ ਜਾਂਦਾ ਗਿਆ ਸੀਗਾ ਅ ਐਪ੍ਰੋਕਸੀਮੇਟਲੀ ਪੰਜਾਹ ਦੀ ਸਾਲੇ ਉਹ ਸਾਡੇ ਕੋਲ ਨਹੀਂ ਰੈਫਰ ਕੀਤਾ ਗਿਆ ਮੈਸਰੂ ਜੋ ਐਸ ਪਰ ਉਹਨਾਂ ਦੇ ਨਹੀਂ ਉਹ ਸਾਡੇ ਕੋਲ ਨਹੀਂ ਉਹ ਆਈ 3 ਪ੍ਰਾਈਵੇਟ ਕੇਸ ਹਸਪੀਟਲ ਹੈ ਅੰਕ ਇਸ ਸਾਡੇ ਕੋਲ ਬਸ ਲੋਡਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲੰਦਾ ਗਿਆ